ਲੋਕ ਹਿੱਤ, ਲੋਕਾਂ ਦੀ ਆਵਾਜ਼।
ਉਧਰੋਂ ਦੀ ਚੱਲੀਏ।
ਇੱਧਰ।
ਮੈਂ ਆਖਿਆ ਪੱਤਰਕਾਰਾਂ ਨੂੰ ਵੀ ਇਹਨੇ ਮਿਹਨਤ ਬੜੀ ਕੀਤੀ, ਇਹਨੇ ਤੇ ਆਪਦਾ ਘਰ ਪੂਰਾ ਵੇਚ ਕੇ ਲਾਤਾ ਵਿਚਾਰੇ ਨੇ। ਤੇ ਚਲੋ ਕਮ ਸੇ ਕਮ 2 ਸਾਲ ਤੇ ਆ ਵਾਹੁਣ ਦੇਣ ਨਾ, ਇਹਦਾ ਵੀ ਕੋਈ ਥੋੜਾ ਬਹੁਤਾ ਚਲੋ।
ਲੱਗੇ ਆਪਾਂ ਕਰਾਉਣੇ, ਹੱਲ ਕਰਦੇ
ਪੈਰਾ ਸਰ ਹੋ ਜਾਵੇ।
ਬੋਲੀ ਵੀ ਗੁਪਤ ਹੋ ਗਈ ਹੈ ਨਾ ਜੀ, ਬੋਲੀ ਦਾ ਵੀ ਨਹੀਂ ਪਤਾ ਲੱਗਾ ਕਿ
ਉਹਨਾਂ ਨੇ ਸਾਰੇ ਪਿੰਡਾਂ
ਬੋਲੀ ਕਰਾਈ ਨਹੀਂ ਯਾਰ।
ਬੋਲੀ ਕਰਾਈ ਨਹੀਂ, ਵਾਹੀ ਨਹੀਂ ਆਈ।
ਉਹਨਾਂ ਅੰਦਰ ਖਾਤੇ ਦੇਤੀ ਬੋਲੀ।
ਹਰ ਪਿੰਡ ਦੇ ਵਿੱਚ ਇਦਾਂ ਹੀ ਹੈ, ਚਲੋ ਤੁਹਾਨੂੰ
ਅਸੀਂ ਤੇ ਕੱਲ ਬੀਡੀਓ ਨੂੰ ਬੜਾ ਨੱਪਿਆ, ਨੂੰ ਐਪਲੀਕੇਸ਼ਨ ਦਿੱਤੀ, ਲਿਖਾ ਕੇ ਅਸੀਂ ਆ ਬੋਲੀ ਕਿੱਥੇ ਹੋਈ ਹੈ? ਇੱਕ ਬੰਦਾ ਸਹੁੰ ਖਾ ਜੇ ਗੁਰਦੁਆਰੇ ਪੈਲੀ ਵਾਲਾ, ਉਹ ਬੰਨੇ ਆਉਂਦੇ ਨਹੀਂ, ਬਾਹਰ ਭੱਜ ਕੇ ਬੰਨੇ।
ਨਹੀਂ, ਹੁਣ ਅਖੀਰਲੀ ਗੱਲ ਤੇ ਕੀ ਆਉਂਦੇ?
ਤੇ ਗੱਲ
ਪ੍ਰਸ਼ਾਸਨ ਵੱਲੋਂ ਕੀ ਕਹਿੰਦੇ ਡੀਡੀਪੀਓ ਜਾਂ ਬੀਡੀਪੀਓ?
ਉਹ ਕਹਿੰਦੇ ਵੀ ਬੋਲੀ ਦੁਬਾਰਾ ਕਰਾ ਦਿਓ।
ਚਲੋ ਠੀਕ ਹੈ, ਆਪਾਂ ਟਾਈਮ ਰੱਖਿਆ ਹੀ ਅਜੇ 10 ਵਜੇ ਦਾ ਸਾਰਾ, ਕੋਈ ਗੱਲ ਨਹੀਂ, ਕਰਵਾ ਦਿੰਦੇ। ਬਾਕੀ ਵੇਖੋ, ਗੱਲ ਪਤਾ ਕੀ ਹੈ ਜੀ, ਬਾਕੀ ਇਸ ਬੰਦੇ ਨੇ ਬੜਾ, ਸਤਿ ਸ਼੍ਰੀ ਅਕਾਲ ਬਾਊ, ਕੀ ਹਾਲ ਹੈ? ਠੀਕ ਹੈ। ਇਸ ਬੰਦੇ ਨੇ ਸੰਤਾਪ ਬੜਾ ਹੰਢਾਇਆ ਵਾ। ਕਾਕੇ ਦਾ ਹਿਸਾਬ ਲਾ ਲਓ, ਇਲਾਜ ਨਹੀਂ ਸੀ ਹੋ ਸਕਦਾ।
ਨਹੀਂ, ਇਹ ਦੱਸਿਆ, ਵਿਖਾਈ, ਉਹ ਵੀ ਫੋਟੋ ਲਾਈ ਹੈ ਜੀ।
ਉਹ ਵੀ ਤੁਸੀਂ ਹਿਸਾਬ ਲਾ ਲਓ, ਸੱਚੀ ਗੱਲ ਜੀ, ਆਪਦੇ ਹੱਥੀਂ ਇਹਨਾਂ ਨੇ ਤੋਰਿਆ।
ਤੋਰਿਆ ਜੀ।
ਸਰਦਾਰ ਗੁਰਤਾਰ ਸਿੰਘ ਹੋਣੀ ਸਾਰੇ ਆਏ ਇੱਥੇ, ਉਹਨਾਂ ਦੀ ਡਿਊਟੀ ਲਾਈ, ਉਹ ਸਾਰੇ ਜਣੇ ਇੱਥੇ ਜੀ, ਸਰਦਾਰ ਹਰਪਾਲ ਸਿੰਘ ਫਰੰਦੀਪੁਰ ਹੋਣੀ ਸਾਰੇ, ਠੀਕ ਹੈ। ਬਸ ਇੱਕ ਦੋ ਦਿਨ ਵਿੱਚ ਕਰਾਉਣੇ ਮਸਲਾ।
ਠੀਕ ਹੈ।
ਕੋਈ ਆ ਚਲੋ, ਅਸਲ 'ਚ ਪਤਾ ਕੀ ਗੱਲ ਹੈ, ਮੈਂ ਵੀ ਬੇਨਤੀ ਕੀਤੀ ਆ, ਇਹ ਵਿਚਾਰਾ ਹੈਗਾ ਮਾਤੜ, ਆਪਾਂ ਖੱਬੇ ਸੱਜੇ ਕਿਤੇ ਚੱਲ ਜਾਈਏ ਨਾ, ਕੋਈ ਬੰਦਾ, ਕੋਈ ਇੱਕ ਵੀ ਸਰਪੰਚ ਨਹੀਂ ਹੁੰਦਾ ਜਿਹਦੀ ਏਡੀ ਬੁਰੀ ਹਾਲਤ ਹੋਣੀ, ਠੀਕ ਹੈ। ਤੁਸੀਂ ਉਹ ਛੱਡੋ, ਤੁਸੀਂ ਬਾਥਰੂਮ ਹੀ ਜਾ ਕੇ ਵੇਖ ਲਓ ਕਿ ਅਗਲੇ ਦਾ ਕੀ
ਸਾਰਾ ਘਰ ਬਾਰ ਇੱਥੇ ਲਾ ਕੱਲ ਆ ਪੱਤਰਕਾਰ
ਸਾਰਾ ਕੁਛ ਦਿਲੋਂ ਕੀਤਾ, ਸਾਰਾ ਕੁਝ ਕੀਤਾ। ਚਲੋ, ਜੇ ਪੰਚਾਇਤੀ ਪੈਲੀ ਵੀ ਆ, ਉਹ ਵੀ ਇਹਦੀ ਦੇਣ ਹੈ ਕਿ ਇਹਨੇ ਸਾਰਾ ਕੁਝ ਉਦੋਂ ਵਧੀਆ ਮੈਨੇਜ ਕੀਤਾ ਵਾ।
ਬਣਾਇਆ ਜੀ ਇਹਨੇ।
ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਭਾਜੀ, ਐਵੇਂ ਆਪਾਂ ਗੱਲ ਕਰੀਏ, ਤੁਸੀਂ ਸਾਰੇ ਉਦੋਂ ਦੇ ਬੈਠੇ ਜੇ ਭਰਾ, ਸ਼ਾਬਾਸ਼ ਏ ਤੁਹਾਡੇ ਸਾਰਿਆਂ।
ਕੱਲ ਦੇ ਸਾਰਿਆਂ ਮੇਰੇ ਨਾਲ ਪਿੰਡ ਹੀ ਇੱਥੇ ਆਇਆ, ਕੱਲ ਦੇ ਸਾਰੀ ਦਿਹਾੜੀ ਬੜਾ ਸੰਗਤ ਰਹੀ ਕੱਲ।
ਕਰਵਾਉਣੇ, ਕੋਈ ਗੱਲ ਨਹੀਂ ਵੀਰ ਜੀ।
ਓਕੇ ਸਰ।
ਵਿੱਚੇ ਵੀ ਕਈ ਸੱਜਣ ਆਏ ਆ।
ਠੀਕ ਹੈ ਜੀ, ਚੰਗਾ ਵੀਰ ਜੀ, ਧੰਨਵਾਦ। ਸ਼ਾਬਾਸ਼ ਏ ਤੁਹਾਡੇ ਭਰਾ। ਖਾਲਸਾ ਜੀ। ਹਾਂ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਗੌਰਵਦੀਪ ਸਿੰਘ ਵਲਟੋਹਾ। ਅੱਜ ਆਪਦੇ ਵੀਰ ਸਰਪੰਚ ਸੁੱਖਾ ਹੋਰਾਂ ਕੋਲ ਆਏ ਆ, ਸੁਖਜੀਤ ਸਿੰਘ ਸੁੱਖਾ ਸਿੰਘਪੁਰਾ। ਤੇ ਤੁਸੀਂ ਵੇਖ ਸਕਦੇ ਜੇ ਕਿ ਕੱਲ੍ਹ ਤੋਂ ਇਹ ਸਿੰਘਪੁਰੇ ਵਾਲੀ ਪਾਣੀ ਵਾਲੀ ਟੈਂਕੀ ਦੇ ਉੱਤੇ ਚੜ੍ਹੇ ਆ। ਸੱਚਾ ਬੰਦਾ ਵਾ, ਬਹੁਤ ਕੁਝ ਇਸ ਵੀਰ ਨੇ ਝੱਲਿਆ ਵਾ, ਬਹੁਤ ਕੁਝ ਵੇਖਿਆ ਵਾ। ਸਭ ਤੋਂ ਵੱਡੀ ਗੱਲ ਇਹ ਆ ਕਿ ਅੱਜ ਦੇ ਸਮੇਂ ਦੇ ਵਿੱਚ ਮੇਰਾ ਖਿਆਲ ਨਹੀਂ ਕਿ ਆਪਾਂ ਹਲਕਾ ਖੇਮਕਰਨ ਤੇ ਛੱਡੋ, ਪੰਜਾਬ 'ਚ ਕੋਈ ਸਰਪੰਚ ਦੱਸ ਦਿਓ ਜਿਹਦੀ ਘਰ ਦੇ ਉੱਤੇ ਜਿਹੜੀ ਛੱਤ ਵਾ, ਉਹ ਵੀ ਪੱਕੀ ਨਾ ਹੋਵੇ। ਤੇ ਸਾਡਾ ਭਰਾ ਸੁਖਜੀਤ ਸਿੰਘ ਸੁੱਖਾ ਉਹ ਵਿਅਕਤੀ ਆ ਜਿਹੜਾ ਆਪਦੇ ਕੋਲੋਂ ਉਜੜ ਕੇ, ਆਪਣਾ ਆਪ ਉਜਾੜ ਕੇ ਲੋਕਾਂ ਨੂੰ ਲਾਉਂਦਾ ਰਿਹਾ ਵਾ। ਪਰ ਅੱਜ ਦੀ ਸਿਆਸਤ, ਮਾਫ ਕਰਿਆ ਜੇ, ਇੰਨੇ ਪੈਸੇ ਵਾਲੀ ਹੋ ਗਈ ਆ ਕਿ ਜਿਹੜਾ ਬੰਦਾ ਘਰੋਂ ਲਾਉਂਦਾ ਵਾ ਤੇ ਉਹਦੇ ਅੱਲੇ ਪੱਲੇ ਕੱਖ ਨਹੀਂ ਰਹਿੰਦਾ। ਮੈਂ ਇਲਾਕਾ ਵਾਸੀਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਵੀਰ ਸੁਖਜੀਤ ਸਿੰਘ ਸੁੱਖਾ ਇਹਨਾਂ ਦਾ ਕਾਕਾ ਸੀ ਤੇ ਉਹ ਸਿਹਤ ਪੱਖੋਂ ਉਹਦੀ ਸਿਹਤ ਖਰਾਬ ਹੋ ਗਈ, ਨੌਜਵਾਨ ਇਹਨਾਂ ਦਾ ਬੇਟਾ ਸੀ। ਤੇ ਸਰਦਾਰ ਜੀ, ਪਰਿਵਾਰ ਕੋਲੋਂ ਇਲਾਜ ਲਈ ਪੈਸੇ ਨਹੀਂ ਇਕੱਠੇ ਹੋ ਸਕੇ, ਚੱਜ ਨਾਲ ਇਲਾਜ ਤੱਕ ਨਹੀਂ ਹੋ ਸਕਿਆ ਤੇ ਉਹ ਜਿਹੜਾ ਸਾਡਾ ਬੱਚਾ ਵਾ, ਉਹ ਅਕਾਲ ਚਲਾਣਾ ਕਰ ਗਿਆ। ਹੁਣ ਜਿੰਨੀ ਸਮਰੱਥਾ ਹੋਵੇ ਬੰਦਾ ਓਨਾ ਹੀ ਇਲਾਜ ਤੇ ਲਾ ਸਕਦਾ ਵਾ। ਤੁਹਾਨੂੰ ਪਤਾ ਹੈ ਇੱਥੇ ਜਿਹੜੇ ਵੱਡੇ ਇਲਾਜ ਵਾ ਜਾਂ ਕੋਈ ਵੀ ਮੇਜਰ ਕਿਸੇ ਤਰ੍ਹਾਂ ਦਾ ਟ੍ਰੀਟਮੈਂਟ, ਉਹਦੇ 'ਚ ਕਿੰਨਾ ਜ਼ਿਆਦਾ ਖਰਚਾ ਆਉਂਦਾ ਵਾ। ਤੇ ਅੱਜ ਜਿਹੜਾ ਮਸਲਾ ਇੱਥੇ ਉੱਠਿਆ ਵਾ, ਮੈਂ ਨਿਮਰਤਾ ਸਹਿਤ ਸਾਰੇ ਭਰਾਵਾਂ ਨੂੰ, BDPO ਸਾਹਿਬ ਨੂੰ, ਇੱਥੋਂ ਦੇ ਪਿੰਡ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਇਹ ਵੇਖੋ, ਜਿਹੜਾ ਸੁੱਖਾ ਵਾ, ਇਹ ਤੁਹਾਡਾ ਵਾ। ਸੁਖਜੀਤ ਸਿੰਘ ਸੁੱਖਾ ਤੁਹਾਡੇ ਮਗਰ ਖੜਦਾ ਰਿਹਾ ਵਾ, ਤੁਹਾਡੇ ਮਗਰ ਅੜਦਾ ਰਿਹਾ ਵਾ, ਤੇ ਅੱਜ ਭਰਾ ਦੀ ਬਾਂਹ ਫੜੀ ਜਾਵੇ। ਔਰ ਮੈਂ ਨਿਮਰਤਾ ਸਹਿਤ ਭਰਾ ਨੂੰ ਵੀ ਬੇਨਤੀ ਕਰੂੰਗਾ ਕਿ ਸਰਪੰਚ ਜੀ, ਤੁਸੀਂ ਬੜੇ ਔਖੇ ਸੌਖੇ ਸਮੇਂ ਵੇਖੇ ਆ, ਤੇ ਵੇਖੋ ਸਾਰੇ ਭਰਾ ਉਹ ਸਾਹਮਣੇ ਤੁਸੀਂ ਵੇਖ ਸਕਦੇ ਜੇ, ਕੱਲ੍ਹ ਦੇ ਸਾਰੇ ਇੱਥੇ ਬੈਠੇ ਆ, ਸਾਰੇ ਫਿਕਰਮੰਦ ਆ, ਪਿੰਡ ਵਾਸੀ ਵੀ ਫਿਕਰਮੰਦ ਆ, ਹਰ ਕੋਈ ਫਿਕਰਮੰਦ ਆ। ਮੇਰਾ ਵੀਰ, ਅਸੀਂ ਇਹਦਾ ਕੋਈ ਹੱਲ ਕੱਢਦੇ ਆ, ਲੱਗੇ ਪਏ ਆ। ਪਿੰਡ ਦੇ ਮੋਹਤਬਰਾਂ ਨਾਲ ਵੀ ਗੱਲ ਕੀਤੀ, ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਆ, ਤੇ ਭਰਾ ਬਣ ਕੇ ਜਿਹੜਾ ਵਾ ਅਸੀਂ ਜਿਹੜਾ ਵਾ ਥੱਲੇ ਆਈਏ। ਤੇ ਚਲੋ ਭਰਾ ਕੋਲ ਆਏ ਆ, ਕਰਦੇ ਆ ਜੀ, ਬਚਨ ਬਿਲਾਸ ਕਰਦੇ ਆ। ਪਰ ਮੈਂ ਨਿਮਰਤਾ ਸਹਿਤ ਬੇਨਤੀ ਕਰੂੰਗਾ ਕਿ ਵੇਖੋ, ਅਸੀਂ ਕਹਿ ਦਿੰਦੇ ਆ ਕਿ ਇਮਾਨਦਾਰ ਹਰੇਕ ਬੰਦੇ ਨੂੰ ਹੋਣਾ ਚਾਹੀਦਾ ਵਾ, ਪਰ ਇਮਾਨਦਾਰ ਬੰਦੇ ਦਾ ਹਾਲ ਕੀ ਹੁੰਦਾ, ਆਹ ਤੁਸੀਂ ਵੇਖ ਲਓ ਕੀ ਹੁੰਦਾ ਵਾ। ਇਸ ਬੰਦੇ ਦੀ ਸਾਰੀ ਪੈਲੀ ਉਹ ਵਿਕ ਗਈ। ਇਸ ਬੰਦੇ ਦਾ ਜਿਹੜਾ ਘਰ ਵਾ, ਉਹ ਹਿਸਾਬ ਲਾ ਲਓ ਇੱਕ ਹਿਸਾਬ ਦਾ ਵਿਕਣ ਵਾਲਾ ਹੋਇਆ ਵਾ। ਤੇ ਅੱਜ ਇਸੇ ਕਰਕੇ ਇਹਨਾਂ ਹਾਲਾਤਾਂ ਦੇ ਵਿੱਚ ਸਾਡਾ ਵੀਰ ਸੁਖਜੀਤ ਸਿੰਘ ਸੁੱਖਾ ਸਰਪੰਚ, ਜਿਹੜਾ ਪਿੰਡ ਦਾ ਸਾਬਕਾ ਸਰਪੰਚ ਰਹਿ ਚੁੱਕਿਆ, ਅੱਜ ਇੱਥੇ ਆ ਪਾਣੀ ਵਾਲੀ ਟੈਂਕੀ ਤੇ ਚੜ੍ਹਿਆ ਵਾ। ਬਾਕੀ ਚਲੋ ਵੀਰ ਨਾਲ ਗੱਲਬਾਤ ਕਰਦੇ ਆ ਜੀ, ਬੇਨਤੀ ਕਰਦੇ ਆ ਕਿ ਥੱਲੇ ਆਉਣ ਤੇ ਪ੍ਰਸ਼ਾਸਨ ਨੂੰ ਵੀ ਫੋਨ ਕੀਤਾ ਵਾ ਤੇ ਬਾਕੀ ਸਾਰੀ ਜਿਹੜੀ ਗੱਲਬਾਤ ਹੈ ਉਹ ਤੁਹਾਡੇ ਰੂਬਰੂ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਇਸ ਗੱਲ ਦਾ ਤੇ ਜ਼ਿਕਰ ਕਰਨਾ ਬਣਦਾ ਹੈ ਕਿ ਇੱਕ ਬਹੁਤ ਹੀ ਮਿਹਨਤੀ, ਆਪ ਉਜੜ ਕੇ ਆਪਦੇ ਪਿੰਡ ਦੀ ਸੇਵਾ ਕਰਨ ਵਾਲਾ, ਹਲਕਾ ਖੇਮਕਰਨ ਦੇ ਬਲਾਕ ਭਿੱਖੀਵਿੰਡ ਦੇ ਪਿੰਡ ਸਿੰਘਪੁਰਾ ਦਾ ਜਿਹੜਾ ਸਾਡਾ ਸਾਬਕਾ ਸਰਪੰਚ ਸਰਦਾਰ ਸੁਖਜੀਤ ਸਿੰਘ ਸੁੱਖਾ, ਅੱਜ ਇੰਨਾ ਮਜਬੂਰ ਕਿਉਂ ਹੋ ਗਿਆ ਵਾ ਕਿ ਉਹਨੂੰ ਟੈਂਕੀ ਤੇ ਚੜ੍ਹਨਾ ਪਿਆ ਵਾ? ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਇਸ ਵਿਅਕਤੀ ਦੀ ਸੇਵਾ ਵੇਖ ਲਓ, ਇਸ ਵਿਅਕਤੀ ਦੀ ਮਿਹਨਤ ਵੇਖ ਲਓ, ਲੋਕਾਂ ਦੇ ਲਈ, ਪਿੰਡ ਵਾਸੀਆਂ ਦੇ ਲਈ, ਪਿੰਡ ਦੀ ਸੇਵਾ ਦੇ ਲਈ ਉਜਾੜਾ, ਆਪਦਾ ਉਜਾੜਾ ਵੇਖ ਲਓ ਕਿ ਜਦੋਂ 2013 ਦੇ ਵਿੱਚ ਸਰਦਾਰ ਸੁਖਜੀਤ ਸਿੰਘ ਸੁੱਖਾ ਸਰਪੰਚ ਬਣਦਾ ਹੈ, ਮੈਂ ਦੱਸ ਦੇਣਾ ਚਾਹੁੰਦਾ ਕਿ ਉਦੋਂ ਜਿਹੜੀ ਪਿੰਡ ਦੀ 38 ਏਕੜ ਜਿਹੜੀ ਜ਼ਮੀਨ ਹੈ, ਉਸ ਦਾ ਹਾਲ ਕੁਝ ਇਹੋ ਜਿਹਾ ਸੀਗਾ ਕਿ ਉਹ ਵਾਹੀਯੋਗ ਨਹੀਂ ਸੀਗੀ। ਬੂਝੇ ਬੂਝੇ ਸੀ, ਇੱਕ ਹਿਸਾਬ ਦਾ ਜੰਗਲ ਬਣਿਆ ਪਿਆ ਸੀਗਾ ਔਰ ਟੋਏ ਟਿੱਬੇ, ਬਹੁਤ ਬੁਰਾ ਹਾਲ ਸੀਗਾ। ਕੋਈ ਪੰਚਾਇਤੀ ਬੋਲੀ ਤੱਕ ਨਹੀਂ ਹੁੰਦੀ, ਇਹ ਹਾਲ ਸੀਗਾ। ਤੇ ਚਲੋ, ਜਦੋਂ ਸੁਖਜੀਤ ਸਿੰਘ ਸੁੱਖਾ ਸਰਪੰਚ ਬਣਿਆ, ਇਸ ਵਿਅਕਤੀ ਦੀ ਸੇਵਾ ਭਾਵਨਾ ਤੁਸੀਂ ਵੇਖ ਲਓ। ਇਸ ਵਿਅਕਤੀ ਨੇ 38 ਕਿੱਲਿਆਂ ਮਗਰ, 38 ਕਿੱਲਿਆਂ ਨੂੰ ਵਾਹੀਯੋਗ ਕਰਨ ਦੇ ਲਈ 27 ਲੱਖ ਰੁਪਏ ਦਾ ਜਿਹੜਾ ਵਾ ਇਹਨੇ ਕਰਜ਼ਾ ਚੁੱਕਿਆ। 27 ਲੱਖ ਰੁਪਇਆ ਇਹਨੇ ਕਰਜ਼ਾ ਚੁੱਕਿਆ, ਉਸ ਜ਼ਮੀਨ ਨੂੰ ਪੱਧਰੇ ਕੀਤਾ, ਉਸ ਜ਼ਮੀਨ ਨੂੰ ਵਾਹੀਯੋਗ ਕੀਤਾ ਔਰ ਕਰਦੇ ਕਰਦੇ ਸੰਨ 2017 ਤੱਕ ਇਸ ਵਿਅਕਤੀ ਨੇ ਜਿਹੜੇ 27 ਕਿੱਲਿਆਂ ਦੇ ਵਿੱਚੋਂ ਜਿਹੜੇ 24 ਕਿੱਲੇ ਆ, ਉਹ ਵਾਹੀਯੋਗ ਕਰਤੇ। ਤੇ ਨਾਲ ਦੀ ਨਾਲ ਉਹਨਾਂ 24 ਕਿੱਲਿਆਂ ਦੇ ਵਿੱਚੋਂ ਜਿਹੜੇ 4 ਕਿੱਲੇ ਆ, ਉਹ ਬੱਚਿਆਂ ਦੇ ਖੇਡਣ ਦੇ ਲਈ ਉਸਨੇ ਗਰਾਊਂਡ ਵੀ ਮੁਹੱਈਆ ਕਰਵਾਈ। ਤੇ ਜਦੋਂ ਤੱਕ ਇਹ ਜ਼ਮੀਨ ਵਾਹੀਯੋਗ ਬਣੀ, ਉਦੋਂ ਤੱਕ 2017 ਦੇ ਵਿੱਚ ਕਾਂਗਰਸ ਦੀ ਸਰਕਾਰ ਆ ਗਈ ਔਰ ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਕਾਂਗਰਸ ਦੀ ਸਰਕਾਰ ਨੇ ਕਿਸ ਤਰ੍ਹਾਂ ਕੁਝ ਚੱਲਣ ਨਹੀਂ ਦਿੱਤਾ। ਚਲੋ, ਮੈਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਇੱਕੋ ਵੱਡੀ ਗੱਲ ਆਉਂਦੀ ਹੈ ਕਿ ਜਦੋਂ ਸੁਖਜੀਤ ਸਿੰਘ ਸੁੱਖਾ ਸਰਪੰਚ ਨਹੀਂ ਸੀ, ਉਸ ਤੋਂ ਪਹਿਲਾਂ ਜੋ ਜ਼ਮੀਨ ਦਾ ਹਾਲ ਸੀ, ਉੱਥੇ ਬੋਲੀ ਤੱਕ ਨਹੀਂ ਸੀ ਹੁੰਦੀ। ਇਹ ਇਸੇ ਵਿਅਕਤੀ ਦੀ ਮਿਹਨਤ ਔਰ ਇਸ ਵਿਅਕਤੀ ਦੇ ਆਪ ਦਾ ਖੁਦ ਦਾ ਉਜਾੜਾ ਕਰਕੇ, ਸੇਵਾ ਭਾਵਨਾ ਕਰਕੇ ਵੇਖ ਲਓ, ਜਿਹੜੀ ਜ਼ਮੀਨ ਜਿਹਨੂੰ ਕਿ ਬੋਲੀ ਲਈ ਕੋਈ ਪੁੱਛਦਾ ਨਹੀਂ ਸੀਗਾ, ਜਿਸ ਦੀ ਕੋਈ ਬੋਲੀ ਨਹੀਂ ਸੀ ਹੁੰਦੀ, ਇਹਨੇ ਵਾਹੀਯੋਗ ਕਰ ਦਿੱਤੀ। ਤੇ ਅੱਜ ਤੇ ਦੇਖੋ, ਮੈਂ ਦੱਸ ਦੇਣਾ ਚਾਹੁੰਦਾ ਕਿ ਬੜਾ ਹੀ ਦੁੱਖ ਹੈ ਕਿ 2017 ਤੋਂ ਬਾਅਦ ਚਲੋ ਕਾਂਗਰਸ ਦੀ ਸਰਕਾਰ ਵੀ ਆਈ, ਮੋਹਤਬਾਰਾਂ ਨੂੰ ਜਾਂ ਪਿੰਡ ਦੇ ਜਿਹੜੇ ਆਗੂ ਨੇ ਉਹਨਾਂ ਦਾ ਫਰਜ਼ ਬਣਦਾ ਸੀਗਾ, ਅੱਜ ਵੀ ਉਹਨਾਂ ਦਾ ਫਰਜ਼ ਬਣਦਾ ਸੀਗਾ ਕਿ ਇਸ ਵਿਅਕਤੀ ਨੇ ਬਹੁਤ ਜ਼ਿਆਦਾ ਉਜਾੜਾ ਕੀਤਾ, ਬਹੁਤ ਜ਼ਿਆਦਾ ਕਰਜ਼ਾ ਇਹਦੇ ਸਿਰ ਤੇ ਆ, ਤੇ ਆਪਾਂ ਕਿਤੇ ਨਾ ਕਿਤੇ ਜਿਹੜਾ ਵਾ ਕਿ ਇਹਨੂੰ, ਠੀਕ ਹੈ, ਆਪ ਦਾ ਜਿਹੜਾ ਕਰਜ਼ਾ ਵਾ, ਘੱਟੋ ਘੱਟ ਆਪ ਦਾ ਜਿਹੜਾ ਇਹਨੇ ਸਿਰ ਤੇ ਏਡਾ ਵੱਡਾ ਪੰਡ ਬੰਨ੍ਹਿਆ ਵਾ, ਉਹ ਮਾੜਾ ਮੋਟਾ ਆਪਣਾ ਖਰਚਾ ਤੇ ਪੂਰਾ ਕਰ ਲੇ। ਤੇ ਵਿਅਕਤੀ ਜਿਹੜਾ ਵਾ, ਇਹਦੀ ਹੁਣ ਆਪ ਦੀ ਜਿੰਨੀ ਪੈਲੀ ਆ, ਉਹ ਗਹਿਣਿਆਂ ਤੇ ਪੈ ਗਈ, ਆਪ ਦੀ ਪੈਲੀ ਵਿਕ ਗਈ, ਆਪ ਦਾ ਘਰ ਇਹਦਾ ਵਿਕਣ ਵਾਲਾ ਹੋ ਗਿਆ। ਤੇ ਚਲੋ, ਇਹ ਮਾਤੜ ਬੰਦਾ ਵਾ, ਸਾਡੇ ਖਾਤਰ ਉਜੜਿਆ ਵਾ, ਇਹਦੀ ਸੇਵਾ ਭਾਵਨਾ ਵਾ ਤੇ ਇਹਨੂੰ ਚਲੋ।